ਜਗਤ ਸੇਵਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਵਿੱਚ ਚੋਣਾਂ ਨੂੰ ਸਿਰਫ ਡੇਢ ਸਾਲ ਦਾ ਕਰੀਬ ਰਹਿ ਗਿਆ ਹੈਗਾ ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪਦੀਆਂ ਸਰਗਰਮੀਆਂ ਵਿੱਢ ਦਿੱਤੀਆਂ ਗਈਆਂ। ਜੇ ਅਗਰ ਅਸੀਂ ਕਾਂਗਰਸ ਪਾਰਟੀ ਦੀ ਗੱਲ ਕਰਦੇ ਹਾਂ ਤੇ ਪਿਛਲੇ ਸਮੇਂ ਤੋਂ ਲੈ ਕੇ ਸੰਵਿਧਾਨ ਬਚਾਓ ਨਾਂ ਦੀਆਂ ਰੈਲੀਆਂ ਜਿਹੜੀਆਂ ਪੰਜਾਬ ਵਿੱਚ ਕੀਤੀਆਂ ਜਾ ਰਹੀਆਂ ਤੇ ਮੋਗਾ ਦੇ ਵਿੱਚ ਵੀ ਇੱਕ ਆਉਣ ਵਾਲੇ ਸਮੇਂ 'ਚ ਰੈਲੀ ਹੋਣ ਲੱਗੀ ਹੈ ਤੇ ਉਸ ਨੂੰ ਲੈ ਕੇ ਲਗਾਤਾਰ ਜਿਹੜੇ ਹਲਕਿਆਂ ਦੇ ਲੀਡਰ ਹੈਗੇ ਆ, ਉਹਨਾਂ ਵੱਲੋਂ ਆਪਦੀਆਂ ਆਪਦੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ। ਤੇ ਜੇ ਮੈਂ ਅਗਰ ਬਾਘੇ ਪੁਰਾਣੇ ਹਲਕੇ ਦੀ ਗੱਲ ਗੱਲ ਕਰਾਂ, ਇੱਥੇ ਵੀ ਅੱਜ ਬਾਬਾ ਜਗਸੀਰ ਸਿੰਘ ਕਾਲੇ ਕੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਅੱਜ ਵੱਡੀ ਮੀਟਿੰਗ ਕੀਤੀ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਜਿੱਥੇ ਪਿੰਡਾਂ ਦੇ ਵਰਕਰ ਪਹੁੰਚੇ ਹੈਗੇ, ਪੰਜ ਸਰਪੰਚ ਪਹੁੰਚੇ ਹੈਗੇ ਆ ਤੇ ਉਹਨਾਂ ਨਾਲ ਅੱਜ ਜ਼ਿਲ੍ਹਾ ਪ੍ਰਧਾਨ ਵੀ ਪਹੁੰਚੇ ਹੈਗੇ ਆ। ਉਹਦੀਆਂ ਤਸਵੀਰਾਂ ਤੁਸੀਂ ਨਾਲ ਦੀ ਨਾਲ ਲਗਾਤਾਰ ਵੇਖ ਰਹੇ ਹੋ, ਜਿੱਥੇ ਆਗੂ ਪਹੁੰਚੇ ਆ, ਨਾਲ ਕੋਆਰਡੀਨੇਟਰ ਜਿਹੜੇ ਇੱਥੇ ਪਾਰਟੀ ਵੱਲੋਂ ਲਾਏ ਗਏ ਇਸ ਹਲਕੇ ਦੇ ਵਿੱਚ, ਉਹ ਵੀ ਪਹੁੰਚੇ ਹੋਏ ਆ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਜਿਹੜੇ ਮਨਜੀਤ ਸਿੰਘ ਹੁਣੀ ਤੋਂ ਇਹਨਾਂ ਨਾਲ ਗੱਲ ਕਰੂੰਗਾ ਵੀ ਇਹਨਾਂ ਤੋਂ ਮੈਂ ਛੋਟੇ ਛੋਟੇ ਜਿਹੜਾ ਇੱਕ ਮੈਸੇਜ ਆ ਉਹ ਮੈਂ ਲੈਣਾ ਕੋਈ ਕੋਸ਼ਿਸ਼ ਕਰੂੰਗਾ। ਮਨਜੀਤ ਸਿੰਘ ਜੀ, ਜਿਹੜਾ ਤੁਸੀਂ ਅੱਜ ਮੀਟਿੰਗ ਕੀਤੀ ਹੈ, ਕੀ ਏਜੰਡਾ ਮੇਨ?
ਸਭ ਤੋਂ ਪਹਿਲਾਂ ਤਾਂ ਮੀਟਿੰਗ ਦਾ ਮੇਨ ਏਜੰਡਾ ਤਾਂ ਇਹੀ ਸੀਗਾ ਵੀ ਸਾਨੂੰ ਕੋਆਰਡੀਨੇਟਰ, ਇਹ ਮੇਰਾ ਦੋ ਦੋਸਤ ਹੈ, ਇਹਨੂੰ ਇੱਥੇ ਕੋਆਰਡੀਨੇਟਰ ਲਾਇਆ ਗਿਆ ਬਾਘਾ ਪੁਰਾਣੇ ਦਾ। ਮੈਨੂੰ ਐਜ ਏ ਅਬਜ਼ਰਵਰ ਦੋ ਹਲਕੇ ਦਿੱਤੇ ਆ, ਇੱਕ ਬਾਘਾ ਪੁਰਾਣਾ, ਇੱਕ ਨਿਹਾਲ ਸਿੰਘ ਵਾਲਾ। ਉਹਦੇ ਸੰਬੰਧ 'ਚ ਅਸੀਂ ਮੀਟਿੰਗਾਂ ਕਰਨੀਆਂ ਸੀਗੀਆਂ ਵੀ ਕਮੇਟੀਆਂ ਬਣਾਉਣੀਆਂ ਵਾ। ਉਹ ਕਮੇਟੀਆਂ ਦੇ ਨਾਲ ਨਾਲ ਜਿਹੜੀ ਤੁਸੀਂ ਅੱਜ ਉੱਨੀ ਤਰੀਕ ਦਾ ਇੱਥੇ ਸਾਡਾ ਉਹ ਹੈਗਾ ਵਾ ਧਰਨਾ, ਜੋ ਵੀ ਆ ਸੰਵਿਧਾਨ ਬਚਾਓ ਰੈਲੀ ਆ, ਉਹਦੇ ਸੰਬੰਧ ਵਿੱਚ ਅਸੀਂ ਸਾਰਿਆਂ ਨੂੰ ਉਹਦੇ ਬਾਰੇ ਵੀ ਦੱਸਿਆ ਵੀ ਕਿਸ ਤਰ੍ਹਾਂ ਜਾਣਾ। ਇਹ ਜੋ ਸਾਡੇ ਇੱਥੇ ਕਾਲੇ ਕੇ ਜੀ ਦੇਖ ਰਹੇ ਹਲਕੇ ਨੂੰ, ਇਹਨਾਂ ਨੇ ਸਾਰੇ ਇਲਾਕੇ ਦੇ ਸਰਪੰਚ, ਪੰਚ ਜਾਂ ਸਾਡੇ ਬਲਾਕ ਸੰਮਤੀ ਮੈਂਬਰ ਆ, ਉਹਨਾਂ ਨੂੰ ਕਿਹਾ ਵੀ ਕੋਈ ਵੀ ਕਨਵੇਂਸ ਚਾਹੀਦੀ ਆ ਤੁਹਾਨੂੰ, ਕੋਈ ਬੱਸ ਚਾਹੀਦੀ ਆ, ਕੋਈ ਹੋਰ ਚੀਜ਼ ਚਾਹੀਦੀ ਆ, ਉਹ ਮੈਨੂੰ ਲਿਖਾ ਦਿਓ, ਅਸੀਂ ਆਪੇ ਕਰਕੇ ਦੇਵਾਂਗੇ। ਸੋ ਉਹਦੇ ਨਾਲ ਨਾਲ ਜੋ ਅਸੀਂ ਮੇਨ ਡਿਊਟੀ ਆਈ ਆ ਸਾਡੀ, ਕਿਉਂਕਿ ਮੈਂ ਇੱਥੇ ਦੋ ਢਾਈ ਸਾਲ ਪਹਿਲਾਂ ਵੀ ਅਬਜ਼ਰਵਰ ਰਿਹਾ ਵਾਂ, ਕੋਆਰਡੀਨੇਟਰ ਰਿਹਾ ਵਾਂ, ਸੋ ਮੈਂ ਬਹੁਤ ਚੰਗੀ ਤਰ੍ਹਾਂ ਇਸ ਇਲਾਕੇ ਦੇ ਬਾਬਾ ਜੀ ਨਾਲ ਸਾਰਿਆਂ ਨਾਲ ਵਿਚਰਦਾ ਰਿਹਾ, ਸਾਡੇ ਬਲਾਕ ਪ੍ਰਧਾਨਾਂ ਨਾਲ। ਸੋ ਬਹੁਤ ਮਿਹਨਤੀ, ਬਹੁਤ ਹਿੰਮਤੀ ਆ। ਪਰ ਹੁਣ ਡਿਊਟੀਆਂ, ਕਿਉਂਕਿ ਚੋਣਾਂ ਥੋੜ੍ਹਾ ਟਾਈਮ ਰਹਿ ਗਈਆਂ, ਬਹੁਤ ਤਕੜੀਆਂ ਡਿਊਟੀਆਂ ਲੱਗੀਆਂ ਕਿ ਬਹੁਤ ਚੰਗੀ ਤਰੀਕੇ ਨਾਲ ਬੂਥ ਲੈਵਲ 'ਤੇ ਕਮੇਟੀਆਂ ਬਣਾਉਣੀਆਂ, ਬਲਾਕ ਲੈਵਲ 'ਤੇ ਤਾਂ ਬਣਾਉਣੀਆਂ ਬਣਾਉਣੀਆਂ, ਇੱਕ ਬੂਥ ਵੀਹ ਯੂਥ ਜੋ ਸਾਡਾ ਨਾਅਰਾ ਦਿੱਤਾ ਗਿਆ ਉਹਦੇ ਸੰਬੰਧ 'ਚ, ਬਲਾਕ ਦੇ ਸੰਬੰਧ 'ਚ ਬਲਾਕ ਦੀ ਅੱਡ ਇਕੱਤੀ ਮੈਂਬਰੀ ਬਣਾਉਣੀ ਆ, ਬਲਾਕ ਦੇ ਵਿੱਚੋਂ ਦੋ ਤਿੰਨ ਅਸੀਂ ਹੋਰ ਲੈ ਕੇ ਮੈਂਬਰ, ਜੋ ਵੀ ਸਾਰਾ ਕੁਝ ਪਾਰਟੀ ਦਾ ਦਿਸ਼ਾ ਨਿਰਦੇਸ਼ ਆ ਉਹਦੇ ਤਹਿਤ ਚੱਲ ਕੇ ਭਰਤੀਆਂ ਕਰਨੀਆਂ। ਭਰਤੀਆਂ ਦਾ ਕ ਪੂਰਾ ਵਧੀਆ ਤਰੀਕੇ ਨਾਲ, ਕੋਈ ਬੋਗਸ ਭਰਤੀ ਨਹੀਂ ਹੈਗੀ, ਜਿੰਨੀ ਵੀ ਵਧੀਆ ਤਰੀਕੇ ਨਾਲ ਕੋਈ ਵੀ ਦਿੱਲੀਓਂ ਫੋਨ ਕਰੇ, ਕੁਛ ਵੀ ਕਰੇ, ਉਹ ਅਸੀਂ ਉਹ ਹਾਜ਼ਰ ਹੋਊਗਾ ਸਾਡਾ ਬੰਦਾ। ਇਹ ਨਹੀਂ ਹੈਗਾ ਘਰੇ ਬੈਠੇ, ਅਸੀਂ ਮਿਹਨਤ ਕਰਨ ਵਾਲੇ ਬੰਦੇ ਆ, ਸਾਰੇ ਜਾਣੇ ਮਿਹਨਤ ਕਰਾਂਗੇ। ਟਾਈਮ ਥੋੜ੍ਹਾ, ਅਸੀਂ ਘਰ ਘਰ ਜਾ ਕੇ ਬਣਾਵਾਂਗੇ। ਜਿਹੜਾ ਮੈਂਬਰ ਨੂੰ ਬਣਾਉਣਾ ਉਹਦੇ ਕੋਲ ਜਾ ਕੇ ਉਹਦੀ ਮੈਂਬਰਸ਼ਿਪ ਭਰਤੀ ਕੀਤੀ ਜਾਊਗੀ, ਚਾਹੇ ਬੂਥ 'ਤੇ ਹੋਵੇ, ਚਾਹੇ ਉਹ ਉਹ 'ਚ ਹੋਵੇ, ਦੂਜੇ 'ਚ ਬਲਾਕ ਦੀ ਹੋਵੇ, ਚਾਹੇ ਉਹ ਮੰਡਲ ਪ੍ਰਧਾਨ ਦੀ ਹੋਵੇ, ਕਿਉਂਕਿ ਚਾਹੇ ਉਹ 'ਚੋਂ ਮੰਡਲ ਪ੍ਰਧਾਨ ਬਣਾਉਣਾ, ਸਾਰੀਆਂ ਨਿਰਪੱਖ ਤਰੀਕੇ ਨਾਲ ਕੀਤੀਆਂ ਜਾਣਗੀਆਂ। ਬਾਕੀ ਜੋ ਵੀ ਡਿਊਟੀ ਲਾਉਂਦੇ ਆ, ਪਹਿਲਾਂ ਵੀ ਮੈਂ ਅੱਗੇ ਸਾਡੀ ਭਾਰਤ ਜੋੜੋ ਯਾਤਰਾ ਜਦੋਂ ਹੋਈ ਸੀ, ਰਾਹੁਲ ਗਾਂਧੀ ਜੀ ਜੋ ਸਾਡੇ ਮਾਨਯੋਗ ਸਾਡੇ ਪੰਜਾਬ 'ਚ ਆਏ ਸੀ, ਇੱਥੋਂ ਦੀ ਯਾਤਰਾ ਲੰਘੀ ਸੀ, ਉਸ ਟਾਈਮ ਇਹ ਇਹ ਹਲਕੇ ਦੀ ਡਿਊਟੀ ਲੱਗੀ ਸੀ। ਬੜੀ ਭਾਰੀ ਤਾਦਾਦ 'ਚ ਇਹਨਾਂ ਨੇ, ਕਾਲੇ ਕੇ ਸਾਹਿਬ ਨੇ, ਜਗਸੀਰ ਸਿੰਘ ਨੇ ਬੱਸਾਂ ਦਾ ਅਰੇਂਜਮੈਂਟ ਕੀਤਾ ਸੀ। ਬਹੁਤ ਬੱਸਾਂ ਇੱਥੋਂ ਭਰ ਕੇ ਲੈ ਕੇ ਜਾ ਰਹੇ ਸੀ, ਪਰ ਉਦੋਂ ਹਾਦਸਾ ਹੋ ਗਿਆ, ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਉਹਨਾਂ ਦਾ ਦੇਹਾਂਤ ਹੋ ਗਿਆ ਉਸੇ ਰੈਲੀ ਦੇ ਵਿੱਚ, ਸੋ ਸਾਨੂੰ ਉਹ ਰੋਕਣੀ ਪੈ ਗਈ ਸੀ। ਪਰ ਕਹਿਣ ਦਾ ਭਾਵ ਕੰਮ ਨਹੀਂ, ਕੋਈ ਘਾਟ ਨਹੀਂ ਹੈਗੀ। ਸੋ ਅਸੀਂ ਵੱਧ ਤੋਂ ਵੱਧ ਹੁਣ ਇਹ ਜਿਹੜੀ ਰੈਲੀ ਆ, ਜੋ ਵੀ ਸਾਡੀ ਸੰਵਿਧਾਨ ਬਚਾਓ ਜੋ ਵੀ ਹੈਗਾ ਵਾ, ਸੰਵਿਧਾਨ ਜੋੜ ਜੋ ਰੈਲੀ ਆ, ਉਹਨੂੰ ਵਧੀਆ ਤਰੀਕੇ ਨਾਲ ਇੱਥੋਂ ਇਕੱਠ ਲੈ ਕੇ ਵੀ ਜਾਵਾਂਗੇ ਤੇ ਆਪਣਾ ਕੰਮ ਡਿਊਟੀ ਤਨਦੇਹੀ ਨਾਲ ਨਿਭਾਵਾਂਗੇ। ਧੰਨਵਾਦ।
ਸੰਵਿਧਾਨ ਬਚਾਓ ਰੈਲੀ ਡਿਸਟ੍ਰਿਕਟ ਮੋਗਾ ਦੀ ਆ ਗਈ ਆ। ਉਹਦੇ ਵਿੱਚ ਚਾਲੀ ਹਲਕਿਆਂ ਨੇ ਉੱਥੇ ਪਹੁੰਚਣਾ ਆ। ਉੱਥੇ ਪ- ਪੰਜਾਬ ਦੇ ਇੰਚਾਰਜ ਬਘੇਲ ਜੀ ਵੀ ਆਣਗੇ ਤੇ ਰਾਜਾ ਵੜਿੰਗ ਜੀ ਵੀ ਆਣਗੇ, ਹੋਰ ਸੀਨੀਅਰ ਲੀਡਰ ਆਣਗੇ ਉੱਥੇ, ਤਾਂ ਜੋ ਜਿਹੜਾ ਅੱਜ ਦੇਸ਼ ਦੇ ਅੰਦਰ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਹੋ ਰਹੀਆਂ ਔਰ ਬਹੁਤ ਸਾਰੇ ਲੋਕਾਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਪਰ ਸੰਵਿਧਾਨ ਨਾਂ ਦੀ ਚੀਜ਼ ਕੋਈ ਜਿਹੜੀ ਆ ਨਾ ਉਹ ਨਹੀਂ ਰਹੀ। ਕਾਨੂੰਨ ਵਿਵਸਥਾ ਜਿਹੜੀ ਖਰਾਬ ਹੋਈ ਹੈ। ਇਸ ਕਰਕੇ ਜਿਹੜਾ ਰਾਹੁਲ ਜੀ ਦਾ ਆਦੇਸ਼ ਹੈ, ਪੂਰੇ ਪੂਰੇ ਪੰਜਾਬ ਦੇ ਅੰਦਰ ਇੱਕ ਸੌ ਸਤਾਰਾਂ ਹਲਕੇ ਦੇ ਅੰਦਰ ਜਿੱਥੇ ਸੰਗਠਨ ਨੂੰ ਮਜ਼ਬੂਤ ਕਰਨਾ ਹੈ, ਉੱਥੇ ਨਾਲ ਨਾਲ ਸੰਵਿਧਾਨ ਨੂੰ ਵੀ ਬਚਾਉਣਾ, ਤਾਂ ਜੋ ਲੋਕਤੰਤਰ ਜਿਹੜਾ ਦੇਸ਼ ਦੇ ਅੰਦਰ ਬਹਾਲ ਹੋ ਸਕੇ।
ਦੇਖ ਕੇ ਬਹੁਤ ਮਨ ਖੁਸ਼ ਹੋਇਆ। ਸਰਦਾਰ ਜਗਬੀਰ ਸਿੰਘ ਜੀ ਬਹੁਤ ਮਿਹਨਤ ਕਰ ਰਹੇ ਹੈ ਔਰ ਮੇਰੇ ਸਾਥੀ ਕੋਆਰਡੀਨੇਟਰ ਤੇ ਅਬਜ਼ਰਵਰ ਜਿਹੜੇ ਆਏ ਹੈ, ਉਹਨਾਂ ਨੇ ਬੜਾ ਵਧੀਆ ਸੰਦੇਸ਼ ਦਿੱਤਾ ਹੈ। ਇਹਦੇ ਨਾਲ ਘਰ ਘਰ ਦੇ ਵਿੱਚ ਕਾਂਗਰਸ ਮਜ਼ਬੂਤ ਹੋਊਗੀ। ਸ਼੍ਰੀ ਰਾਹੁਲ ਗਾਂਧੀ ਜੀ, ਸ਼੍ਰੀ ਮੱਲਿਕਾਰਜੁਨ ਖੜਗੇ ਜੀ ਤੇ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਸੁਪਨਿਆਂ ਦੀ ਪੂਰਤੀ ਹੋਊਗੀ। ਕਾਂਗਰਸ ਮਜ਼ਬੂਤੀ ਨਾਲ ਵਧੂਗੀ। ਸਤਾਈ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ ਔਰ ਸਰਕਾਰ ਬਣਾਵਾਂਗੇ।
ਜਗਸੀਰ ਸਿੰਘ ਜੀ, ਜਿਵੇਂ ਤੁਸੀਂ ਅੱਜ ਵੱਡਾ ਇਕੱਠ ਕਰਕੇ ਮਤਲਬ ਅੱਜ ਆਪਣੇ ਵਰਕਰ ਨੂੰ ਬੁਲਾਇਆ ਹੈਗਾ, ਕਿਸ ਤਰ੍ਹਾਂ ਦੀਆਂ ਤੁਸੀਂ ਡਿਊਟੀਆਂ ਲਾ ਰਹੇ ਹੋ?
ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਔਰ ਤੁਹਾਡੇ ਨਾਲ ਆਏ ਸਾਰੇ ਪੱਤਰਕਾਰ ਭਾਈਚਾਰੇ ਦਾ ਜਿਉ ਆਇਆਂ ਆਖਦਾ ਧੰਨਵਾਦ ਕਰਦਾ ਔਰ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਵੀ ਅਰਜ਼ ਕਰਦਾ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਇੱਥੇ ਪਹੁੰਚੇ ਹੋਏ ਸਾਰੇ ਸੰਗਤ ਦੇ ਰੂਪ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਬਲਾਕ ਸੰਮਤੀ ਦੇ ਮੈਂਬਰ ਜਾਂ ਕੌਂਸਲਰ ਸਾਹਿਬ, ਚਾਹੇ ਸਾਡੇ ਸਾਬਕਾ ਚੇਅਰਮੈਨ, ਜਿੰਨੇ ਵੀ ਸਾਡੇ ਇੱਥੇ ਮੌਕੇ ਤੇ ਪਹੁੰਚੇ ਜਾਂ ਸਾਡੀ ਲੀਡਰਸ਼ਿਪ, ਸਾਰਿਆਂ ਨੂੰ ਜੀ ਆਇਆਂ ਧੰਨਵਾਦ ਕਰਦੇ ਹਾਂ ਔਰ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਔਰ ਜੋ ਅੱਜ ਸਾਡਾ ਇਹ ਪ੍ਰੋਗਰਾਮ ਸੀ, ਸਾਡਾ ਵਰਕਰ ਮਿਲਣੀ ਦਾ ਪ੍ਰੋਗਰਾਮ ਸੀਗਾ ਵੀ ਇੱਕ ਤਾਂ ਵਰਕਰਾਂ ਨੂੰ ਮਿਲਿਆ ਜਾਵੇ, ਦੂਸਰਾ ਜਿਹੜੇ ਅਹੁਦੇਦਾਰ ਹੁੰਦੇ ਨੇ ਬਲਾਕ ਦੇ, ਜਿਹੜੇ ਬਲਾਕ ਦੇ ਵਿੱਚ ਅਹੁਦੇਦਾਰੀਆਂ ਵੰਡੀਆਂ ਜਾਂਦੀਆਂ, ਉਹਨਾਂ ਨੂੰ ਬੁਲਾਇਆ ਸੀਗਾ ਵੀ ਤੁਸੀਂ ਭਾਈ ਇੱਥੋਂ ਦੇ ਜ਼ਿੰਮੇਵਾਰ ਹੋ, ਤੁਸੀਂ ਕਾਂਗਰਸ ਪਾਰਟੀ ਨੂੰ ਤਕੜਾ ਕਰਨਾ। ਇਸ ਕਰਕੇ ਉਹਨਾਂ ਦੀਆਂ ਡਿਊਟੀਆਂ ਵੀ ਲਾਈਆਂ ਔਰ ਉਹਨਾਂ ਨੂੰ ਦੱਸਿਆ ਵੀ ਹੈ। ਦੂਸਰੀ ਗੱਲ, ਜੋ ਸੰਵਿਧਾਨ ਬਚਾਓ ਰੈਲੀ ਮੋਗੇ ਹੋ ਰਹੀ ਹੈ, ਉਹਦੇ ਬਾਰੇ ਵੀ ਆਖਿਆ ਸਾਰੇ ਵਰਕਰਾਂ ਨੂੰ, ਸਾਰੇ ਸਰਪੰਚਾਂ ਨੂੰ, ਸਾਰੇ ਭਰਾਵਾਂ ਨੂੰ ਕਿ ਆਪਾਂ ਵੱਧ ਚੜ੍ਹ ਕੇ ਉੱਥੇ ਜਾਣਾ ਤਾਂ ਕਿ ਉਸ ਰੈਲੀ ਨੂੰ ਆਪਾਂ ਕਾਮਯਾਬ ਕਰੀਏ ਔਰ ਪਤਾ ਲੱਗੇ ਵੀ ਬਾਘੇ ਪੁਰਾਣੇ ਤੋਂ ਬਹੁਤ ਵੱਡਾ ਕਾਫਲਾ।
ਅਹ ਰੈਲੀ ਕਿਹੜੀ ਤਰੀਕ ਦੀ ਦੱਸਿਆ ਤੁਸੀਂ?
ਉੱਨੀ ਤਰੀਕ ਦੀ ਰੈਲੀ ਹੈ ਜੀ, ਉੱਨੀ ਤਰੀਕ ਨੂੰ ਦਿਨ ਸ਼ਨੀਵਾਰ ਜੀ, ਮੋਗੇ ਪ੍ਰਾਈਮ ਹੋਟਲ ਦੇ ਵਿੱਚ।
ਸੰਵਿਧਾਨ ਬਚਾਓ ਰੈਲੀ ਜਿਹੜੀ ਤੁਸੀਂ ਕੀਤੀ ਆ ਰਹੀ ਹੈ, ਬਿਲਕੁਲ ਇਹਨਾਂ ਨੇ ਦੱਸਿਆ ਹੈਗਾ ਵੀ ਉਸ ਨੂੰ ਲੈ ਕੇ ਜਿਹੜਾ ਇਹਨਾਂ ਵੱਲੋਂ ਇਕੱਠ ਹੈ ਜਿਹੜਾ ਅੱਜ ਰੱਖਿਆ ਗਿਆ ਸੀ ਤੇ ਖਾਸ ਕਰਕੇ ਇਹਨਾਂ ਨੇ ਬੂਥ ਕਮੇਟੀਆਂ ਜਿਹੜੀਆਂ ਬਣਾਉਣੀਆਂ, ਉਹਨਾਂ ਨੂੰ ਲੈ ਕੇ ਮੇਨ ਏਜੰਡਾ ਸੀ ਇਹਨਾਂ ਦਾ।